ਇੱਕ ਟਾਇਰ ਰੱਖਿਆ ਵਾ ਸੀ ਜਿਹਦਾ ਡਰ ਸੀ, ਆ ਕੀ ਕਰਤਾ ਹੁਣ?
ਚੱਲ ਮਾੜਾ ਮੋਟਾ ਨਜ਼ਰ ਵੱਟੂ ਵੀ ਹੋਣਾ ਹੀ ਚਾਹੀਦਾ।
ਨਾ ਝੋਨੇ 'ਚ ਤਾਂ ਇਹ ਖੁੱਬਿਆ ਨਹੀਂ ਤੇ ਇੱਥੇ ਤੁਸੀਂ ਖੁਬਾਤਾ ਇਹਨੂੰ।
ਤੇ ਜੇ ਐਤਕੀ ਸੀਜ਼ਨ ਨਾ ਖੁੱਭਦਾ ਤੇ ਕਹਿਣਾ ਸੀ ਕਾਮਯਾਬ ਹੋ ਗਿਆ, ਖੁੱਭਿਆ ਵੀ ਚੰਗੀ ਗੱਲ ਹੀ ਆ।
ਅੱਛਾ, ਵੀ ਨਜ਼ਰ ਨਹੀਂ ਲੱਗਦੀ ਇੰਨੇ ਨਾਲ।
ਨਜ਼ਰ ਨਹੀਂ ਲੱਗਦੀ, ਹਾਂ।
ਤੇ ਹੁਣ ਫਿਰ ਕੀ ਹੱਲ ਕਰੀਏ ਇਹਦਾ?
ਤੇ ਦੋਸਤੋ ਦੇਖੋ ਤੁਸੀਂ ਕਿੰਨੇ ਕਿੰਨੇ ਟਾਇਰ ਅੰਦਰ ਜਾ ਵੜੇ ਆ ਤੇ ਦੇਖਦੇ ਹੁਣ ਵੀ ਇਹ ਮਤਲਬ ਕਿ ਨਿਕਲ ਸਕਦਾ ਕਿ ਨਹੀਂ ਨਿਕਲ ਸਕਦਾ। ਤੇ ਪਵਨ ਲੈ ਇਸ ਟਰੈਕਟਰ
ਕਿਤੇ ਉਹ ਪਿਛਲੇ ਸਾਲ ਵਾਲੇ ਵਾਂਗੂ ਕਿਤੇ ਆਪਾਂ ਨੂੰ ਉਹੀ ਨਾ ਜੇਸੀਬੀ ਉਹ ਮੰਗਾਉਣੀ ਨਾ, ਹਾਈਡਰਾ ਨਾ ਮੰਗਾਉਣਾ ਪੈ ਜੇ।
ਹਾਈਡਰਾ, ਸ਼ਾਇਦ ਹਾਈਡਰਾ ਵੀ ਮੰਗਾਉਣਾ ਪੈ ਸਕਦਾ। ਤੇ ਜਮਾਂ ਥੱਲੇ ਲੱਗ ਚੁੱਕਿਆ। ਤੇ ਦੋਸਤੋ ਤੇ ਪਵਨ ਆਈ ਸੀ ਟਰੈਕਟਰ ਲੈ ਕੇ ਤੇ ਜੈਸ਼ ਵੀ ਨਾਲ ਹੀ ਆ ਗਿਆ। ਬਸ ਸਹੀ ਹੈ, ਸਹੀ ਹੈ, ਪੈ ਗਿਆ ਟਰੈਕਟਰ ਤੇ ਬਹਿ ਤੂੰ।
ਕਰੀਏ ਸਟਾਰਟ ਹੁਣ, ਕਿਵੇਂ ਲੱਗਦਾ ਵੀ ਨਿਕਲ ਜੂਗਾ?
ਚੱਲ ਕਰ ਕਰ, ਨਿਕਲ ਹੀ ਸਕਦਾ। ਜੈਸ਼ ਤੂੰ ਥੱਲੇ ਆ ਜਾ ਪੁੱਤ। ਨਹੀਂ ਹਾਈਡਰੇ ਵਾਲਾ ਕੰਮ ਬਣਿਆ ਤਾਂ ਨਹੀਂਗਾ ਤੇ ਥੋੜੇ ਟਾਈਮ ਤੱਕ ਬਣ ਸਕਦਾ, ਹਾਲੇ ਤੱਕ ਤਾਂ ਸਹੀ ਆ, ਨਿਕਲ ਹੀ ਸਕਦਾ। ਦੋਸਤੋ ਤੇ ਅਸੀਂ ਝੋਨੇ 'ਚ ਸਪਰੇਅ ਕਰਨ ਜਾਂਦੇ ਸੀਗੇ ਤੇ ਇੱਥੋਂ ਮੋਟਰ ਤੋਂ ਰਸਤੇ ਦੇ ਵਿੱਚ ਹੀ ਮਤਲਬ ਕਿ ਚੰਦ ਚੜ੍ਹ ਗਿਆ ਤੇ ਚੰਨ ਵੀ ਵਾਹਵਾ ਤਕੜਾ ਹੀ ਚੜ੍ਹਿਆ ਅੱਜ।
ਰਸਤੇ ਦੇ ਵਿੱਚ ਹੀ।
ਤੇ ਦੇਖਦੇ ਆਂ ਵੀ ਹੁਣ ਨਿਕਲਦਾ ਕਿ ਨਹੀਂ।
ਉਹ ਵੀ ਸਵੇਰੇ ਸਵੇਰੇ ਚੰਨ ਚੜ ਗਿਆ ਜਿਹੜਾ ਹਨਾ, ਟਾਈਮ ਤਾਂ ਸੂਰਜ ਦਾ ਸੀ, ਚੜ ਚੰਦ ਗਿਆ।
ਸਵੇਰੇ ਸਵੇਰੇ ਚੜ੍ਹ ਗਿਆ, ਹਾਂ ਚੜ੍ਹ ਚੰਦ ਗਿਆ। ਤੇ ਤੁਸੀਂ ਦੇਖੋ ਮਤਲਬ ਕਿ ਦੂਜੀ ਸਾਈਡ ਤੋਂ ਤਾਂ ਜਮਾਂ ਹੀ ਮਤਲਬ ਕਿ ਟਰੈਕਟਰ ਵੀ ਟੇਢਾ ਪੂਰਾ ਹੋ ਚੁੱਕਿਆ। ਤੇ ਇੱਥੇ ਸਾਡੀ ਪਾਈਪਲਾਈਨ ਸੀ ਦੋਸਤੋ, ਪਾਈਪਲਾਈਨ ਦੇ ਉੱਤੇ ਬਹਿ ਗਿਆ। ਤੇ ਇਹਦੇ 'ਚ ਟਰੈਕਟਰ ਦਾ ਵੀ ਪਵਨ ਕੋਈ ਕਸੂਰ ਨਹੀਂ ਗਾ, ਜੇ ਭਲਾ ਕੋਈ ਆਖੇ ਵੀ ਟਰੈਕਟਰ ਦਾ ਕਸੂਰ ਆ ਜਾਂ ਬੂਮ ਦਾ ਕਸੂਰ ਆ,
ਹਾਂ, ਵੀ ਜਗ੍ਹਾ ਪੋਲੇ ਸੀ, ਇੱਕ ਉੱਤੋਂ ਮੀਂਹ ਪਿਆ ਸੀ।
ਉਹ ਡਰਾਈਵਰ ਦਾ ਮਤਲਬ ਕਿ ਮੇਰਾ ਹੀ ਕਸੂਰ ਆ।
ਹਾਂ, ਡਰਾਈਵਰ। ਇੱਕ ਟਾਇਰ ਰੱਖਿਆ ਵਾ।
ਆ ਵੀਡੀਓ ਬਣਾ ਕੇ
ਫੁੱਲ ਕਰਤਾ ਬਾਈ, ਕਹਿੰਦਾ ਨਾ ਨਹੀਂ ਚੱਲਦਾ ਪਿਆ।
ਚੱਲ ਮਾਮੇ
ਜੈਸਾ
ਦੂਜਾ ਲੋ ਲਾਣੀ।
ਲਓ ਜੀ, ਦੇਖੋ ਹੁਣ ਕੀ ਬਣਦਾ। ਕੰਮ ਤਾਂ ਔਖਾ ਹੋਇਆ ਪਿਆ, ਪਤਾ ਨਹੀਂ ਹੁਣ ਗੱਲ ਬਣੂਗੀ ਕਿ ਨਹੀਂ ਬਣੂਗੀ। ਜੈਸ਼
ਲੋ ਵੀ ਦੋਸਤੋ ਅਖੀਰੀ ਸਾਨੂੰ ਡਰਮ ਕੱਢਣਾ ਪਿਆ ਤੇ ਪਵਨ ਵੀ ਕੱਚੀ ਡਰਾਈਵਰ, ਪਵਨ ਤੋਂ ਟਰੈਕਟਰ ਦੋ ਵਾਰੀ ਬੰਦ ਹੋ ਗਿਆ। ਅੱਗੇ ਘੱਟ ਖੁੱਭਿਆ ਸੀ ਤੇ ਹੁਣ ਜ਼ਿਆਦਾ ਖੁੱਭ ਗਿਆ।
ਸਹੀ ਗੱਲ, ਇਹ ਜ਼ਿਆਦਾ ਖੁੱਬਿਆ ਹੋਇਆ ਸੀ ਤਾਂ ਕੱਚੀ ਡਰਾਈਵਰ ਰਹਿ ਗਈ, ਜੇ ਘੱਟ ਖੁੱਬਿਆ ਹੁੰਦਾ ਫੇਰ ਨਹੀਂ ਰਹਿੰਦੀ।
ਤੇ ਦੇਖਦੇ ਹਾਂ ਦੋਸਤੋ ਕੀ ਬਣਦਾ। ਤੇ ਸਾਡੇ ਤਾਂ 2 ਘੰਟੇ ਹੋ ਗਏ ਖਰਾਬ ਸਵੇਰ ਨਾਲ ਹੀ। ਤੇ
ਤੇ ਚਲੋ ਫਿਰ ਵੀ ਇਹ ਹੈ ਜਿਹੜਾ ਕਿ ਝੋਨੇ 'ਚ ਨਹੀਂ ਖੁੱਭਿਆ, ਕਿਉਂਕਿ ਝੋਨਾ ਫਿਰ ਜਿਹੜਾ ਕਿ ਜ਼ਿਆਦਾ ਖਰਾਬ ਹੋਣਾ ਸੀ। ਤੇ ਸੰਧੂ ਸਾਹਿਬ ਜਿਹੜੇ ਕਿ ਬੌਂਦਲੇ ਪਏ ਆ, ਗਰਮੀ ਬਹੁਤ ਜ਼ਿਆਦਾ ਤੇ ਤੁਹਾਨੂੰ ਪਤਾ ਹੀ ਆ, ਤੇ ਬਹੁਤ ਔਖਾ ਕੰਮ ਬਣਿਆ ਪਿਆ। ਤੇ ਮੇਰੇ ਤੋਂ ਤਾਂ ਗਈ ਗੱਲ ਆ ਜਿਹੜੀ ਕਿ ਨਹੀਂ ਬਣੀ, ਕਿਉਂਕਿ ਇਹ ਕੰਮ ਸੀ ਬਹੁਤ ਔਖਾ। ਮੁਕਾਬਲੇ ਟਰੈਕਟਰ ਦੋਨਾਂ ਦੇ ਪੂਰੇ। ਇਧਰਲੀ ਸਾਈਡ ਤੋਂ ਜਿਹੜਾ ਕਿ ਜ਼ਿਆਦਾ ਮਤਲਬ ਕਿ ਦੱਬਿਆ ਪਿਆ ਇੱਕ ਪਾਸਿਓਂ,
ਇਹ ਕਰੀ ਬੈਕ
ਕਰਿਓ ਬਈ ਮੜਾ।
ਇਧਰੋਂ ਕੰਮ ਥੋੜਾ ਜਿਹਾ ਔਖਾ ਹੋਇਆ ਪਿਆ।
ਇੱਥੋਂ ਪਾ, ਹੁਣ ਖਿੱਚ ਪੋਲਾ ਪੋਲਾ ਖਿੱਚ ਲਾ। ਉਹ ਗੇਅਰ ਲਾ ਕੇ ਨਾ
ਹੁਣ ਟਰੈਕਟਰ ਨੂੰ ਇਧਰਲੀ ਸਾਈਡ ਤੋਂ ਪਾਇਆ ਵੀ ਡਰਾਮਾ ਜਿਹੜਾ ਕਿ।
ਲਓ ਵੀ ਦੋਸਤੋ, ਹੁਣ ਇੱਧਰੋਂ ਸੰਗਲ ਪਾ ਕੇ ਇੱਧਰ ਕਿੱਲੇ ਨਹੀਂ ਨਿਕਲ ਰਹੀ। ਚੱਲ ਚੱਲ ਚੱਲ।
ਇਹ ਕੀ ਬਣਾਇਓ ਆਰ
ਲਓ ਜੀ,
ਦੋਸਤੋ, ਹੁਣ ਆਹ ਤਕਨੀਕ ਫੱਟੀ ਵਾਲੀ ਕਰਨ ਲੱਗੇ ਆ,
ਚੌਥੀ ਪੰਜਵੀਂ ਤਕਨੀਕ ਇਹ ਅਪਣਾਉਣ ਲੱਗੇ ਆ।
ਤੇ ਜੇ ਹੁਣ ਵੀ ਨਾ ਨਿਕਲਿਆ ਤੇ ਫਿਰ ਅਸੀਂ ਹਾਈਡਰਾ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਹਾਈਡਰਾ ਮੰਗਾਵਾਂਗੇ।
ਹਾਂ, ਲਾਸਟ ਆਹ ਟਰਾਈ।
ਤੇ ਬੰਦਿਆਂ ਨੇ ਰੋਟੀ ਰੋਟੀ ਖਾਣੀ ਹੈ ਤੇ ਬਹੁਤ ਗਰਮੀ ਦੇ ਵਿੱਚ
ਸਾਰੇ ਪਸੀਨੋ ਪਸੀਨੇ ਹੋ ਗਏ ਆ।
ਪਸੀਨੋ ਪਸੀਨੇ ਹੋਏ ਖੜੇ ਆ। ਤੇ ਬਾਕੀ ਤੁਸੀਂ ਦੱਸ ਦਿਓ ਸਾਨੂੰ, ਉਵੇਂ ਤਾਂ ਅਸੀਂ ਆ ਵਿੱਚ ਆ ਵੀ ਪਾ ਲੈਂਦੇ, ਪਰ ਇਹਦੇ ਪਿਛਲੇ ਸਾਲ ਇੱਕ ਕੇਸ ਹੋ ਗਿਆ ਸੀ, ਆ ਵਿਚਲੇ ਵਿੰਗੇ ਹੋ ਗਏ ਸੀ।
ਬਈ ਆ ਇਹਨਾਂ ਮੰਗਿਆ ਉਹਦਾ ਕੋਈ ਪੈਰ ਕੀ ਲਾ ਪਾ ਕੇ ਆਪਣਾ ਨਿਕਲਣਾ। ਹਾਂ, ਪਹਿਲਾਂ ਕੰਮ ਜਾ ਕਰ।
ਪੈਪ ਦਾ ਵੀ ਤਾਂ ਹੀ ਫਾਇਦਾ ਨਾ, ਜੇ ਲੱਗ ਜੇਗੀ ਬ੍ਰੇਕ ਇਹਦੇ ਤੇ ਆਏ ਆਉਣ ਦੇ। ਲਓ ਵੀ ਦੋਸਤੋ, ਹੁਣ ਆਪਾਂ ਇੱਥੇ ਫੱਟੀਆਂ ਵਾਲਾ ਕੰਮ ਕਰਨ ਲੱਗੇ ਆ।
ਰੁਕਿਆ ਕਿ
ਤਾਂ ਚੱਕ ਲੈ ਮਾੜੀ ਜੀ।
ਚੱਕਾ ਸੁਣਾ ਲਿਫਟ ਦਾ ਉੱਚੀ ਚੱਕਣਾ ਸੁਣੀ।
ਹਾਂ, ਚੱਲ ਆਉਣ ਦੇ ਬੈਕ। ਚਲੋ ਇੱਕ ਮਿੰਟ, ਚੱਲ ਚੱਕ ਚੱਕ, ਫਿਰ ਚੱਕ, ਪਾਸੇ ਹੋ ਜਾ, ਅੱਖਾਂ ਚ ਨਾ ਚੱਲ।
ਲਓ ਜੀ, ਲਓ ਜੀ, ਨਿਕਲ ਗਿਆ।
ਠੀਕ ਆ ਬਈ।
ਆ ਵੇਖੀ।